ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ, ਜਿਹੜੇ ਕੋਲੋਂ ਵੀਡੀਓ ਬਣਾ ਰਹੇ ਆ। ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਘਰ ਦੇ ਤਿੰਨ ਪਸ਼ੂ ਸੇਲ ਆ, ਇੱਕ ਗਾਂ ਏ ਜੀ ਤੇ ਦੋ ਮਾਲੀ। ਮਾਲੀਆਂ ਦਾ ਪ੍ਰੋਪਰ ਰਿਕਾਰਡ ਬਾਈ ਕੋਲ ਹੈਗਾ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਹਰਜਿੰਦਰ ਸਿੰਘ ਜੀ ਗੋਦਾ ਮੇਰਾ।
ਪਿੰਡ ਜੀ?
ਪਿੰਡ ਬਰਗਾੜੀ, ਜ਼ਿਲ੍ਹਾ ਜ- ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਤਹਿਸੀਲ? ਮੋਬਾਈਲ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਛੇ ਇਕਤਾਲੀ ਚੌਦਾਂ ਨੌ ਪਚਾਨਵੇਂ।
ਠੀਕ, ਘਰ ਦੇ ਪਸ਼ੂ ਆ ਬਾਈ?
ਘਰ ਦੇ ਪਸ਼ੂ ਬਾਈ।
ਠੀਕ ਆ ਬਾਈ, ਗਾਂ ਤੋਂ ਸ਼ੁਰੂ ਕਰ ਲੈਂਦੇ ਆਪਾਂ।
ਹਾਂਜੀ।
ਕਿੰਨਵੇਂ ਸੂਏ ਸੂਈ ਆ ਜੀ?
ਇਹ ਪਹਿਲਾ ਸੂਆ ਬੈਠਾ।
ਤੇ ਦੰਦੋ ਬਾਈ?
ਮੈਨੂੰ ਯਾਰ ਵੇਖੀ ਨਹੀਂ।
ਠੀਕ ਆ ਜੀ।
ਹਾਂ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਬਾਈ ਸੂਈ ਨੂੰ ਹੋਏ ਹੋ ਗਏ ਪੱਚੀ ਛੱਬੀ ਦਿਨ ਹੋ ਗਏ ਸੂਈ ਨੂੰ।
ਤੇ ਬੱਚਾ ਬਾਈ?
ਬੱਚਾ ਐਕਸਪਾਇਰ ਹੋ ਗਿਆ ਬਾਈ ਇਹਦਾ।
ਐਕਸਪਾਇਰ ਹੋ ਗਿਆ, ਠੀਕ ਆ ਜੀ।
ਹਾਂ,
ਤੇ ਦੁੱਧ ਕਿੰਨਾ ਨੈਟ ਤਿਆਰ ਆ ਜੀ?
ਦੁੱਧ ਵੀਰੇ ਅੱਠ ਕਿਲੋ ਹੁਣ ਤਿਆਰ ਹੈ, ਜੋ ਓਕੇ ਦੇ ਦਾਂਗੇ।
ਜੋਬ ਕੇ ਦੇ ਦਾਂਗੇ ਜੀ? ਥਣਾਂ ਦੀ ਓਕੇ ਆ ਜੀ?
ਥਣਾਂ ਜਮਾਂ ਓਕੇ ਆ।
ਤੋਰ ਕੇ ਦਿਖਾ ਦਿਓ ਜੀ ਇੱਧਰ ਨੂੰ। ਪਹਿਲਾ ਸੂਆ ਸੂਈ ਆ, ਬਾਈ ਦੇ ਘਰ ਦੀ ਵੱਛੀ ਸੀਗੀ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਲਓ, ਗਿਆਰਾਂ ਵੱਜ ਕੇ ਤੇ ਇਕੱਤੀ ਮਿੰਟ ਹੋ ਗਏ ਆ। ਅੱਠ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਰੋਕ ਲਈ ਵੀਰ, ਤਸੱਲੀ ਤੁਸੀਂ ਆਪ ਕਰਨੀ ਆ। ਲਿਆ ਵੀਰ ਵਾਪਸ। ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਬਾਈ ਦੱਸਦਾ ਏ ਪੱਚੀ ਛੱਬੀ ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ, ਬੱਚਾ ਐਕਸਪਾਇਰੀ ਆ। ਦੁੱਧ ਜਿਹੜਾ ਨੈਟ ਤਿਆਰ ਆ ਅੱਠ ਕਿਲੋ ਕੰਡੇ ਵਾਲਾ ਹੈਗਾ ਜੀ, ਆ ਕੇ ਚਵਾਈ ਕਰ ਸਕਦਾ। ਥਣਾਂ ਦੀ ਬਾਈ ਓਕੇ ਆ ਜੀ ਜਮਾ?
ਜੇ ਥਾਂ ਬਾਈ ਓਕੇ ਆ।
ਠੀਕ ਆ ਜੀ। ਤੇ ਸੀਲ ਸਾਊ ਬਾਈ?
ਸੀਲ ਸਾਈ ਫੁੱਲ ਆ ਬਾਈ, ਬਾਅਦ ਵਾਲਾ ਦੋ ਟਾਈਮ ਤਿੰਨ ਟਾਈਮ ਆ ਕੇ ਚੋਲ ਜਾਵੇ ਕਰਾ ਕੇ।
ਸਹੀ ਗੱਲ ਆ ਜੀ। ਬਾਈ ਕਹਿੰਦਾ ਮੇਰੇ ਘਰੇ ਚਾਹੇ ਦੋ ਟਾਈਮ ਚਵਾਈ ਕਰ ਲੇ, ਚਾਹੇ ਚਾਰ ਟਾਈਮ ਚਵਾਈ ਕਰ ਲੇ।
ਹੂੰ।
ਮੁੱਲ ਬਾਈ ਇਹਦਾ?
ਮੁੱਲ ਦਾ ਵੀਰੇ ਛੱਬੀ ਹਜ਼ਾਰ, ਮਾਨਤਾਨ ਕਰ ਦਿਆਂਗੇ।
ਹੋ ਜੂ ਮਾਨਤਾਨ ਜੀ? ਠੀਕ ਆ ਜੀ। ਮੁੱਲ ਬਾਈ ਛੱਬੀ ਹਜ਼ਾਰ ਰੁਪਿਆ ਕਰਦੇ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਥਣਾਂ ਦੀ ਵੀ ਓਕੇ ਆ, ਦੁੱਧ ਆਪਦੀ ਚਵਾਈ ਤੁਸੀਂ ਆਪ ਕਰ ਲੈਣੀ ਆ। ਬਹੁਤ ਚੰਗਾ ਮਾਲੀ ਆ ਬਾਈ ਕੋਲ, ਇੱਕ ਦੋ ਮਾਲੀ, ਇੱਕ ਛੋਟਾ ਜੀ, ਇੱਕ ਵੱਡਾ। ਪਹਿਲਾਂ ਇਹਦੀ ਡਿਟੇਲ ਲੈ ਲੈਨੇ ਆ। ਉਮਰ ਕਿੰਨੀ ਹੋ ਗਈ ਬਾਈ ਇਹਦੀ?
ਇਹ ਢਾਈ ਸਾਲ ਤੋਂ ਹੋ ਗਿਆ ਇਹ, ਦੋ ਦੰਦ ਹੋ ਗਿਆ, ਦੋ ਦੰਦ ਹੋ ਗਿਆ।
ਦੋਂਦਾ ਜੀ? ਠੀਕ ਆ ਜੀ।
ਹੂੰ।
ਤੇ ਬਾਈ ਸੀਮਨ ਕਿਹੜੇ ਦਾ ਹੈ?
ਇਹ ਸੀਮਨ ਸੁਲਤਾਨ ਦਾ ਬੱਚਾ, ਬੁੱਢਾ ਫੇੜ ਦਾ।
ਬੁੱਢੇ ਖੇੜੇ ਵਾਲੇ ਦਾ ਜੀ?
ਸੁਲਤਾਨ ਦਾ ਬੱਚਾ।
ਸੁਲਤਾਨ ਦਾ ਜੀ।
ਹਾਂਜੀ।
ਬੁੱਢੇ ਖੇੜੇ ਵਾਲੇ ਸੁਲਤਾਨ ਦਾ ਬੱਚਾ। ਤੇ ਬਾਈ ਇਹਦੀ ਜਿਹੜੀ ਮਾਂ ਏ ਕਿੰਨੇ ਦੁੱਧ ਦਿੰਦੀ ਹੈ ਜੀ?
ਵੀਹ ਕਿਲੋ ਵੀਰੇ ਉਹ ਖੜੀ ਮੈਂ ਦੀ।
ਉਧਰ ਖੜੀ ਹੈ ਜੀ, ਉਹ ਸਿਰੇ ਤੇ ਖੜੀ ਦੇਖ ਸਕਦੇ ਹੋ, ਇਹਦੀ ਮਾਂ ਏ।
ਹਾਂ, ਆਹ ਇਹਦੀ ਭੈਣ ਖੜੀ ਨਾਲ ਐਮ ਉਨੱਤੀ ਦੀ।
ਅੱਛਾ, ਸਾਰੇ ਇੱਕੋ ਦੇ ਹੀ ਆ?
ਇਹ ਇਸੇ ਉ- ਉਸੇ ਮਾਂ ਦੀ ਆ ਇਹ।
ਉਸੇ ਮਾਂ ਦੀ ਆ ਇਹ, ਐਮ ਉਨੱਤੀ ਦੀ ਆ।
ਹਾਂ, ਇਹ ਉਨੱਤੀ ਦੀ ਆ।
ਤੇ ਇਹ ਤਾਂ ਨਹੀਂ ਸੇਲ ਕਰਨੀ ਆਪਾਂ?
ਇਹ ਨਹੀਂ ਸੇਲ ਕਰਨੀ।
ਠੀਕ ਆ ਜੀ। ਤੇ ਬੁੱਢੇ ਖੇੜੇ ਵਾਲੇ ਦੇ ਸੁਲਤਾਨ ਦਾ ਬੱਚਾ ਜੀ।
ਹਾਂ, ਸੁਲਤਾਨ ਦਾ ਬੱਚਾ।
ਠੀਕ ਆ ਜੀ। ਤੇ ਬਾਈ ਕ੍ਰੋਸ ਕਰਦਾ ਜੀ?
ਹਾਂਜੀ, ਕ੍ਰੋਸ ਕਰਦਾ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਲਓ ਜੀ, ਨਗੀਨਾ ਹੀ ਆ ਇੱਕ, ਜੇ ਕਿਸੇ ਵੀਰ ਨੇ ਬਰੀਡ ਤੇ ਵੀ ਕੰਮ ਕਰਨਾ ਹੋਵੇ ਉਹਦੇ ਲਈ ਵੀ ਨਗੀਨਾ ਹੀ ਆ। ਕੱਦ ਚੈੱਕ ਕਰ ਲਓ ਜੀ ਮਾਲੀ ਦਾ, ਮੂੰਹ ਤੋਂ ਦੋ ਦੰਦ ਆ, ਹਾਈਟ ਬਾਈ ਦੇ ਮੋਢੇ ਤੱਕ ਆਉਂਦੀ ਆ, ਫੁੱਲ ਵੱਡੇ ਢਾਂਚੇ ਦਾ, ਹੈਵੀ ਬੋਡੀ weight ਦਾ। ਲਿਆ ਵੀਰ ਵਾਪਸ। ਬਾਈ ਕਹਿੰਦਾ ਕ੍ਰੋਸ ਕਰਦਾ ਜੀ। ਸੋਹਣੀ ਫੇਸ ਕੁਆਲਿਟੀ ਆ, ਸਿੰਗ ਵੀ ਕਰਮ ਵਾਲਾ ਕੁੰਡਾ ਕਰੀ ਫਿਰਦਾ। ਜਿਹੜੀ ਬਾਈ ਇਹਦੀ ਮਾਂ ਏ ਬਾਈ ਦੇ ਕੋਲ ਹੀ ਆ, ਵੀਹ ਕਿਲੋ ਤੇ ਚੱਲਦੀ ਆ ਜੀ। ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ। ਬੁੱਢੇ ਖੇੜੇ ਵਾਲੇ ਦੇ ਸੁਲਤਾਨ ਦਾ ਬੱਚਾ, ਰਿਕਾਰਡ ਬਾਈ ਕੋਲੋਂ ਤੁਸੀਂ ਆਪ ਲੈ ਲੈਣਾ। ਬਾਕੀ ਜਦੋਂ ਤੁਸੀਂ ਆ ਕੇ ਵੇਖੋਗੇ, ਤਸੱਲੀ ਆ ਕੇ ਕਰ ਲਿਓ। ਫੁੱਲ ਸਾਂਭਿਆ ਪਾਲਿਆ ਵਾ, ਕੋਈ ਲਿੱਸਾ ਫਿੱਕਾ ਨਹੀਂ, ਸੀਲ ਸਾਊ ਵੀ ਪੂਰਾ। ਤੇ ਬਾਈ ਐਂ ਡਰਦਾ ਡਰਦਾ ਤਾਂ ਨਹੀਂ?
ਨਾ ਨਾ, ਮਾਂ ਜਮਾ ਯਾਰ, ਮੈਂ ਹੀ ਖੋਲਦਾ ਬਾਈ, ਮੈਂ ਬਸ ਐਸੇ ਕਰਨਾ ਸਾਰੇ ਪਾਸੋਂ।
ਪੂਰਾ ਸੀਲ ਸਾਊ ਹੈ। ਠੀਕ ਆ ਜੀ। ਲਓ ਜੀ, ਭਲਾ ਜਵਾਕ ਲਈ ਫਿਰਨ, ਬਾਈ ਕਹਿੰਦਾ ਫੁੱਲ ਸੀਲ ਸਾਊ ਆ, ਪੂਛ ਚੱਕ ਕੇ ਖੜ ਗਿਆ ਵਿਚਾਰਾ, ਤੇ ਮਾਰਨ ਮੂਰਨ ਵਾਲੀ ਤਾਂ ਗੱਲ ਹੀ ਦੂਰ ਦੀ ਆ।
ਜਵਾਕ ਜਵਾਕ ਲਈ ਫਿਰੇ। ਹੂੰ।
ਮੁੱਲ ਬਾਈ ਇਹਦਾ?
ਮੁੱਲ ਦੋ ਲੱਖ ਵੀਰੇ, ਮਾਨਤਾਨ ਕਰ ਦਿਆਂਗੇ।
ਹੋ ਜੂ ਮਾਨਤਾਨ? ਠੀਕ ਹੈ ਜੀ।
ਹਾਂਜੀ, ਮਾਨਤਾਨ ਕਰ।
ਦੋ ਲੱਖ ਰੁਪਏ ਬਾਈ ਡਿਮਾਂਡ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਪਹਿਲਾਂ ਝੋਟਾ ਆ ਕੇ ਵੇਖਿਓ ਜੀ, ਜਦੋਂ ਤੁਸੀਂ ਇੱਥੇ ਆ ਕੇ ਵੇਖੋਗੇ ਤੁਹਾਨੂੰ ਜਚੂਗਾ ਜੀ। ਬਾਕੀ ਜਿਹੜਾ ਰੇਟ ਆ ਕੋਈ ਫਿਕਸ ਨਹੀਂ, ਆਏ ਗਏ ਦਾ ਮਾਨਤਾਨ ਜ਼ਰੂਰ ਹੋ ਜਾਊਗਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਸੱਤਰ ਪੰਜ ਸੱਤਰ ਦਾ ਵੀਰੇ।
ਸੱਤਰ ਪੰਜ ਸਤੱਤਰ ਦਾ।
ਹਾਂਜੀ।
ਠੀਕ ਆ ਜੀ। ਉਮਰ ਬਾਈ ਇਹਦੀ?
ਇਹ ਹੋਊਗਾ ਵੀਰੇ ਸੋਲਾਂ ਮਹੀਨਿਆਂ ਦਾ, ਪੰਦਰਾਂ ਸੋਲਾਂ ਮਹੀਨਿਆਂ ਦਾ।
ਇਸ ਇਹਦਾ ਹੀ ਭਰਾ ਹੈ ਜੀ?
ਇਹਦਾ ਭਰਾ। ਇਹਦਾ ਭਰਾ।
ਇਹਦਾ ਭਰਾ ਹੀ ਹੈ ਜੀ। ਸੋਲਾਂ ਮਹੀਨੇ ਉਮਰ ਆ ਜੀ।
ਹਾਂ, ਸੋਲਾਂ ਮਹੀਨੇ।
ਦੰਦ ਤਾਂ ਹਜੇ ਖੜੇ ਹੀ ਹੋਣੇ ਆ ਜੀ।
ਦੁੱਧ ਦੁੱਧ ਵਾਲੇ ਦੋਵਾਂ ਚਿਹਰੇ।
ਠੀਕ ਆ ਜੀ, ਦੁੱਧ ਵਾਲੇ ਦੰਦਾਂ 'ਚ। ਇਹ ਵੀ ਤੋਰ ਕੇ ਦਿਖਾ ਦੀ ਵੀਰ। ਸਤੱਤਰ ਪੰਜ ਸਤੱਤਰ ਦਾ ਬਾਈ ਚੰਗੇ ਸੀ।
ਸੱਤਰ ਪੰਜ ਸੱਤਰ।
ਠੀਕ ਆ ਜੀ, ਸੱਤਰ ਪੰਜ ਸਤੱਤਰ ਦਾ ਟੀਕਾ ਲੱਗਿਆ ਜਿਹੜਾ ਉਹਦਾ ਬੱਚਾ ਜੀ। ਉਮਰ ਬਾਈ ਸੋਲਾਂ ਮਹੀਨੇ ਦੱਸਦਾ। ਬਾਕੀ ਸਿੰਗ ਇਹ ਵੀ ਕਰਮ ਵਾਲਾ ਕੁੰਡਾ ਕਰਦਾ ਹੁੰਦਾ, ਹਾਈਟ ਦੇ ਪੱਖ ਤੋਂ ਚੰਗਾ ਜੀ। ਲਿਆ ਵੀਰ ਵਾਪਸ। ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦਾ ਮਾਲੀ ਬਣ ਜਾਣਾ ਜੀ ਇਹਨੇ ਵੀ, ਕਿਉਂਕਿ ਸੀਮਨ ਕਰਮ ਵਾਲੀ ਦਾ ਚੰਗਾ ਹੀ ਲੱਗਿਆ ਵਾ। ਤੇ ਜਿਹੜੀ ਇਹਦੀ ਮਾਂ ਏ, ਇੱਕੋ ਮਾਂ ਦੇ ਬੱਚੇ ਆ ਜੀ ਦੋਨੇ ਇਹ, ਉਹ ਹੋਰ ਸੀਮਨ ਦਾ, ਇਹ ਹੋਰ ਸੀਮਨ ਦਾ। ਵੀਹ ਕਿਲੋ ਦੁੱਧ ਤੇ ਚੱਲਦੀ ਆ, ਸੀਮਨ ਚੰਗੇ ਦਾ ਜੀ। ਇਹਦਾ ਮੁੱਲ ਬਾਈ?
ਇਹਦਾ ਵੀਰੇ ਪਚਾਸੀ ਹਜ਼ਾਰ ਵਿੱਚ ਮਾਨਤਾਨ ਕਰ ਦਿਆਂਗੇ।
ਹੋ ਜੂ। ਠੀਕ ਆ ਜੀ। ਇਹਦਾ ਬਾਈ ਪਚਾਸੀ ਹਜ਼ਾਰ ਰੁਪਿਆ ਮੁੱਲ ਕਰਦੇ ਆ। ਇਹ ਵਾਲੇ ਮਾਲੀ ਦਾ ਦੋ ਲੱਖ ਰੁਪਿਆ ਕਰਦੇ ਆ। ਜਿਹਨੂੰ ਜਚਣਗੇ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਹਾਂਜੀ ਵੀਰੇ ਕਾ।
ਇੱਕ ਬਾਈ ਰੇਹੜੀ ਵੀ ਸੇਲ ਆ ਰਹਿ ਗਈ ਸੀਗੀ, ਤੇ ਇਹ ਵੀ ਜਿਹੜੀ ਬਲਦ ਵਾਲੀ ਗੱਡੀ ਆ, ਇਹ ਹੁਣ ਬਾਈ ਵਰਤਦੇ ਨਹੀਂ ਆਪਾਂ?
ਨਹੀਂ ਵਰਤ ਵਰਤਦਾ ਮੈਂ।
ਠੀਕ ਆ ਜੀ।
ਮੈਂ ਪਸ਼ੂ ਕਢਾਈ ਜਾਂਦਾ ਵਿੱਚ, ਮੈਂ ਇਦਾਂ ਹੀ ਵੇਚਦਾ ਜੀ।
ਠੀਕ ਆ ਬਾਈ।
ਉਹ ਨਹੀਂ ਗਾ।
ਤੇ ਕੀ ਮੁੱਲ ਆ ਜੀ ਇਹਦਾ?
ਇਹਦਾ ਸੋਲਾਂ ਹਜ਼ਾਰ ਵੀਰੇ, ਜੋ ਮਾਨਤਾਨ ਕਰ ਦਾਂਗੇ।
ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ,
ਸੋਲਾਂ ਹਜ਼ਾਰ ਰੁਪਿਆ ਰੇਹੜੀ ਦਾ ਇਸ ਦਾ ਮੁੱਲ ਕਰਦੇ ਆ। ਹਾਲਤ ਤੁਹਾਨੂੰ ਮੈਂ ਦਿਖਾਈ ਦਿੰਨਾ ਜੀ। ਆ ਸੈਂਟਰ ਵਾਲੀਆਂ ਫੱਟੀਆਂ ਹੋ ਗਈਆਂ ਜੀ, ਟਾਇਰ ਚੈੱਕ ਕਰ ਲਓ।
ਬੈਕ ਸਾਈਡ ਤੋਂ ਵੀ ਦਿਖਾ ਦਿੰਨੇ ਆ ਜੀ। ਬਾਈ ਕਹਿੰਦਾ ਮੈਂ ਪਸ਼ੂ ਘਟਾਤੇ ਆ ਤਾਂ ਸੇਲ ਕਰਦਾ ਜੀ। ਥੱਲੇ ਵਾਲੇ ਪਾਸੋਂ ਹਿੱਸਾ ਚੈੱਕ ਕਰ ਲਓ, ਰਿਮ ਟਾਇਰ ਤੁਹਾਨੂੰ ਹਾਲਤ ਦਿਖਾਈ ਦਿੱਤੇ ਆ। ਸੋਲਾਂ ਹਜ਼ਾਰ ਬਾਈ ਇਹ ਦੱਸਦਾ ਇਹਦਾ ਮੁੱਲ ਆ, ਆਏਗਾ ਇਹਦਾ ਮਾਨ ਤਾਨ ਕਰ ਦਾਂਗੇ। ਜਿਹਨੂੰ ਇਹ ਰੇਹੜੀ ਵੀ ਪਸੰਦ ਹੁੰਦੀ ਆ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।